ਪੰਜਾਬ ਦੀ instaqueen ਕਹਿ ਲਈਏ ਭਾਵੇਂ ਚਿੱਟੇ ਵਾਲੀ ਕੁਈਨ ਕਹਿ ਲਈਏ, ਜੋ ਕਿ ਥਾਰ ਸਣੇ ਫੜੀ ਗਈ ਸੀ, ਥਾਰ ਦੇ ਵਿੱਚ ਜੋ ਹੈ ਹੈਰੋਇਨ ਬਰਾਮਦ ਹੋਈ ਸੀ। ਅਜਿਹੇ ਦੇ ਵਿੱਚ ਉਸ ਨੂੰ ਅੱਜ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈਗਾ ਆ। ਜੋ ਅਮਨਦੀਪ ਕੌਰ ਹੈਗੀ, ਜੋ ਕਿ ਬਰਖਾਸਤ ਕਾਂਸਟੇਬਲ ਹੈਗੀ, ਜੋ ਕਿ ਹੈਰੋਇਨ ਨਾਲ ਫੜੀ ਗਈ ਸੀ, ਅਜਿਹੇ ਦੇ ਵਿੱਚ ਅਦਾਲਤ ਦੇ ਸਾਹਮਣੇ ਜੋ ਹੈ ਮਿੰਨਤਾਂ ਕਰਦੀ ਹੋਈ ਵੀ ਜੋ ਅਮਨਦੀਪ ਕੌਰ ਹੈ ਨਜ਼ਰ ਆਈ। ਉਸ ਦੇ ਵੱਲੋਂ ਵਾਰ-ਵਾਰ ਇਹੀ ਗੱਲ ਕਹੀ ਗਈ ਕਿ ਮੇਰੇ ਕਿਸੇ ਅਧਿਕਾਰੀ ਦੇ ਨਾਲ ਗੱਲ ਕਰਾ ਦਿਓ। ਗੱਲ ਕਰਾਉਣ ਦੀ ਜਿਹੜੀ ਹੈਗੀ ਹੈ ਲਗਾਤਾਰ ਉਸ ਦੇ ਵੱਲੋਂ ਅਪੀਲ ਕੀਤੀ ਗਈ, ਮੰਗ ਕਰਦੀ ਰਹੀ ਕਿ ਮੇਰੀ ਗੱਲ ਕਿਸੇ ਅਧਿਕਾਰੀ ਦੇ ਨਾਲ ਕਰਾ ਦਿਓ, ਲੇਕਿਨ ਅੱਗਿਓਂ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਤਾਂ ਪੰਜਾਬ ਦੇ ਵਿੱਚ ਨਸ਼ੇ ਸਣੇ ਫੜੀ ਗਈ ਮਹਿਲਾ ਪੁਲਿਸ ਮੁਲਾਜ਼ਮ ਦੇ ਮਾਮਲੇ ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਦੀ ਮਹਿਲਾ ਕਾਂਸਟੇਬਲ, ਜਿਸ ਨੂੰ ਕਿ ਬਰਖਾਸਤ ਕਰ ਦਿੱਤਾ ਗਿਆ ਹੈਗਾ, ਉਸ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈਗਾ। ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਜੇਲ੍ਹ ਭੇਜਿਆ ਗਿਆ। ਤੁਹਾਨੂੰ ਦੱਸ ਦਈਏ, ਅਮਨਦੀਪ ਕੌਰ, ਜਿਸ ਨੂੰ ਕਿ instaqueen ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ, ਉਸ ਨੂੰ ਦੋ ਅਪ੍ਰੈਲ ਨੂੰ ਬਠਿੰਡਾ ਦੇ ਲਾਡਲੀ ਧੀ ਚੌਂਕ ਤੋਂ ਸਤਾਰਾਂ ਗ੍ਰਾਮ ਤੋਂ ਵੱਧ ਹੈਰੋਇਨ ਸਣੇ ਗ੍ਰਿਫਤਾਰ ਵੀ ਕੀਤਾ ਗਿਆ ਸੀ। ਪੰਜ ਦਿਨਾਂ ਦੇ ਰਿਮਾਂਡ ਦੀ ਮਿਆਦ ਖਤਮ ਹੋਣ ਤੋਂ ਬਾਅਦ ਉਸ ਨੂੰ ਅੱਠ ਅਪ੍ਰੈਲ ਨੂੰ ਬਠਿੰਡਾ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਇਸ ਦੌਰਾਨ ਅਮਨਦੀਪ ਨੂੰ ਸਖਤ ਸੁਰੱਖਿਆ ਹੇਠ ਅਦਾਲਤ ਦੇ ਵਿੱਚ ਲਿਆਂਦਾ ਗਿਆ। ਸੁਣਵਾਈ ਤੋਂ ਬਾਅਦ ਜੱਜ ਨੇ ਉਸ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਤਾਂ ਚੌਦਾਂ ਦਿਨਾਂ ਬਾਅਦ ਦੁਬਾਰਾ ਅਦਾਲਤ ਦੇ ਵਿੱਚ ਹੁਣ ਅਮਨਦੀਪ ਕੌਰ ਨੂੰ ਪੇਸ਼ ਕੀਤਾ ਜਾਵੇਗਾ। ਅਮਨਦੀਪ ਕੌਰ ਪਿੰਡ ਚੱਕ ਫਤਿਹ ਸਿੰਘ ਵਾਲਾ ਦੀ ਰਹਿਣ ਵਾਲੀ ਹੈ। ਸਵਰਗੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਵਿਆਹ ਇਸ ਪਿੰਡ ਦੇ ਵਿੱਚ ਹੋਇਆ ਸੀ। ਇਸੇ ਤਰ੍ਹਾਂ ਇਹ ਸੁਖਬੀਰ ਜੋ ਹੈ ਬੁਰਾ ਨਾਨਕਾ ਪਿੰਡ ਹੈ ਜਿੱਥੇ ਦੀ ਇਹ ਰਹਿਣ ਵਾਲੀ। ਅਮਨਦੀਪ ਕੌਰ ਨੂੰ ਅਕਾਲੀ ਸਰਕਾਰ ਦੌਰਾਨ ਹੀ ਪੁਲਿਸ ਦੇ ਵਿੱਚ ਨੌਕਰੀ ਮਿਲੀ ਸੀ। ਪੰਜ ਦਿਨਾਂ ਦੇ ਰਿਮਾਂਡ ਦੌਰਾਨ ਪੁਲਿਸ ਨੂੰ ਅਮਨਦੀਪ ਦੇ ਬਾਰੇ ਕਈ ਵੱਡੇ ਖੁਲਾਸੇ ਜੋ ਹੈਗੇ ਆ ਹੋਏ ਸੀਗੇ। ਬਹੁਤ ਸਾਰੇ ਜੋ ਫੈਕਟਸ ਨੇ ਉਹਨਾਂ ਦਾ ਉਹਨਾਂ ਦੇ ਬਾਰੇ ਜਾਣਕਾਰੀ ਮਿਲਦੀ ਹੈਗੀ। ਨਿਆਇਕ ਰਿਮਾਂਡ ਹਾਸਲ ਕਰਨ ਤੋਂ ਬਾਅਦ ਪੁਲਿਸ ਨੇ ਕਿਹਾ ਸੀ ਕਿ ਹੁਣ ਤੱਕ ਦੀ ਜਾਂਚ ਦੇ ਵਿੱਚ ਜੋ ਵੀ ਤੱਥ ਸਾਹਮਣੇ ਆਏ ਨੇ, ਉਹ ਅੱਗੇ ਦੀ ਜਾਂਚ ਅਤੇ ਮਾਮਲੇ ਦੇ ਨਾਲ ਸੰਬੰਧਿਤ ਹੋਰ ਮੁਲਜ਼ਮਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ, ਇਸ ਲਈ ਚਲਾਨ ਪੇਸ਼ ਕਰਨ ਤੋਂ ਪਹਿਲਾਂ ਉਹਨਾਂ ਦਾ ਖੁਲਾਸਾ ਜੋ ਹੈ ਨਹੀਂ ਕੀਤਾ ਜਾ ਸਕਦਾ। ਪੁਲਿਸ ਨੇ ਇਹ ਜ਼ਰੂਰ ਮੰਨਿਆ ਸੀ ਕਿ ਬਲਵਿੰਦਰ ਉਰਫ ਸੋਨੂ ਅਤੇ ਅਮਨਦੀਪ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ। ਉਸ ਦੀ ਗ੍ਰਿਫਤਾਰੀ ਤੋਂ ਬਾਅਦ ਚਲਾਨ ਜਲਦ ਹੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਐਂਟੀ ਨਾਰਕੋਟਿਕ ਟਾਸਕ ਫੋਰਸ ਦੇ ਵੱਲੋਂ ਮਾਨਸਾ ਪੁਲਿਸ ਲਾਈਨ ਦੇ ਵਿੱਚ ਤਾਇਨਾਤ ਇੱਕ ਮਹਿਲਾ ਪੁਲਿਸ ਕਾਂਸਟੇਬਲ, ਜਿਸ ਨੂੰ ਕੀ ਥਾਰ ਦੇ ਵਿੱਚੋਂ ਦੀ ਸਤਾਰਾਂ ਦਸ਼ਮਲਵ ਸੱਤ ਇੱਕ ਗ੍ਰਾਮ ਹੈਰੋਇਨ ਸਣੇ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਲਗਾਤਾਰ ਹੀ ਜੋ ਹੈ ਸੁਰਖੀਆਂ ਦੇ ਵਿੱਚ ਅਮਨਦੀਪ ਕੌਰ ਦੇਖੀ ਜਾ ਸਕਦੀ ਹੈ। ਲਗਾਤਾਰ ਹੀ ਜੇਕਰ ਅਸੀਂ ਇੰਸਟਾ ਦੀ ਵੀ ਗੱਲ ਕਰ ਲਈ ਤਾਂ ਉੱਥੇ ਵੀ ਲਗਾਤਾਰ ਇਸ ਦੇ ਫਾਲੋਅਰਸ ਜਿਹੜੇ ਹੈਗੇ ਵਾਧੇ ਹੋਏ ਨਜ਼ਰ ਆ ਰਹੇ ਨੇ। ਦੂਜੇ ਪਾਸੇ ਲਗਾਤਾਰ ਹੀ ਇਸ ਤੇ ਸਵਾਲ ਇਹ ਵੀ ਚੁੱਕੇ ਜਾ ਰਹੇ ਨੇ ਕਿ ਜੋ ਇੰਸਟਾ ਕਵੀਨ ਹੈ, ਜਿਸ ਤਰੀਕੇ ਦੇ ਨਾਲ ਦੋ ਕਰੋੜ ਦੀ ਕੋਠੀ ਇਸ ਦੇ ਵੱਲੋਂ ਬਣਾਈ ਗਈ ਹੈਗੀ, ਇੱਕ ਪਾਸੇ ਹੋਰ ਵੀ ਪੰਜਾਹ ਤੋਂ ਸੱਠ ਲੱਖ ਦਾ ਜੋ ਘਰ ਹੈਗਾ ਬਣਾਇਆ ਗਿਆ ਹੈਗਾ, ਨਾਲ ਹੀ ਮਹਿੰਗੀਆਂ ਘੜੀਆਂ, ਜੋ ਗੋਗਲਸ ਹੈਗੇ ਆ ਉਹ ਪਾਉਂਦੀ ਹੈਗੀ। ਤਾਂ ਅਜਿਹੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਤਾਂ ਹੁਣ ਜਿਸ ਤਰੀਕੇ ਨਾਲ ਅਮਨਦੀਪ ਕੌਰ ਜੋ ਕਿ ਪੁਲਿਸ ਮੁਲਾਜ਼ਮ ਰਹਿ ਚੁੱਕੀ ਹੈ, ਕਿਉਂਕਿ ਹੁਣ ਤਾਂ ਬਰਖਾਸਤ ਕਰ ਦਿੱਤਾ ਗਿਆ, ਅਜਿਹੇ ਦੇ ਵਿੱਚ ਕੀ ਇਸ ਦੇ ਘਰ ਉੱਤੇ ਵੀ ਬੁਲਡੋਜ਼ਰ ਐਕਸ਼ਨ ਹੋਵੇਗਾ? ਇਸ ਨੂੰ ਲੈ ਕੇ ਵੀ ਲਗਾਤਾਰ ਜੋ ਵਿਰੋਧੀ ਪਾਰਟੀਆਂ ਦੀ ਗੱਲ ਕਰ ਲਈਏ ਭਾਵੇਂ ਆਮ ਜਨਤਾ ਦੀ ਗੱਲ ਕਰ ਲਈਏ, ਉਹਨਾਂ ਦੇ ਵੱਲੋਂ ਸਵਾਲ ਜਿਹੜੇ ਹੈਗੇ ਜ਼ਰੂਰ ਚੁੱਕੇ ਜਾ ਰਹੇ ਨੇ ਕਿ ਵੱਡੇ ਪੱਧਰ ਉੱਤੇ ਜਿਸ ਤਰੀਕੇ ਦੇ ਨਾਲ ਕਰੋੜਾਂ ਦੀ ਪ੍ਰਾਪਰਟੀ ਇਸ ਦੇ ਕੋਲ ਹੈਗੀ ਆ, ਤਾਂ ਇਹ ਵੀ ਸਵਾਲੀਆ ਨਿਸ਼ਾਨ ਜੋ ਹੈ ਇੱਥੇ ਲੱਗਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅਜਿਹੇ ਦੇ ਵਿੱਚ ਜੋ ਦੋ ਕਰੋੜ ਦੀ ਪ੍ਰਾਪਰਟੀ ਹੈਗੀ ਉਸ ਨੂੰ ਲੈ ਕੇ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ। ਮਾਪਿਆਂ ਦਾ ਇਹ ਵੀ ਕਹਿਣਾ ਹੈਗਾ ਕਿ ਅਸੀਂ ਤਾਂ ਬਹੁਤ ਪਹਿਲਾਂ ਹੀ ਇਸ ਤੋਂ ਜੋ ਹੈ ਵੱਖ ਹੋ ਚੁੱਕੇ ਸੀ, ਸਾਡੇ ਨਾਲ ਕੋਈ ਵੀ ਜਿਹੜਾ ਹੈਗਾ ਰਿਲੇਸ਼ਨ ਨਹੀਂ ਸੀਗਾ। ਤਾਂ ਲਗਾਤਾਰ ਹੀ ਜੋ ਅਮਨਦੀਪ ਕੌਰ ਯਾਨੀ ਇੰਸਟਾ ਕਵੀਨ, ਚਿੱਟੇ ਵਾਲੀ ਕੁਈਨ ਜਾਂ ਥਾਰ ਵਾਲੀ ਜੋ ਮੈਡਮ ਹੈਗੀ ਉਹ ਕਹਿ ਲਈਏ, ਜਿਸ ਨੂੰ ਲੈ ਕੇ ਸੁਰਖੀਆਂ ਲਗਾਤਾਰ ਹੀ ਦੇਖਣ ਨੂੰ ਮਿਲ ਰਹੀਆਂ ਨੇ ਪੰਜਾਬ ਦੇ ਵਿੱਚ। ਅਜਿਹੇ ਦੇ ਵਿੱਚ ਅੱਜ ਬਠਿੰਡਾ ਦੇ ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕੀਤਾ ਗਿਆ, ਜਿੱਥੇ ਕਿ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਬਠਿੰਡਾ ਜੇਲ੍ਹ ਦੇ ਵਿੱਚ, ਬਠਿੰਡਾ ਅਦਾਲਤ ਦੇ ਵਿੱਚ ਜਦੋਂ ਪੇਸ਼ ਕੀਤਾ ਗਿਆ ਤੇ ਜਾਣਕਾਰੀ ਸਾਹਮਣੇ ਇਹ ਆ ਰਹੀ ਹੈ ਕਿ ਲਗਾਤਾਰ ਹੀ ਅਮਨਦੀਪ ਕੌਰ ਦੇ ਵੱਲੋਂ ਇੱਕੋ ਗੁਹਾਰ ਲਗਾਈ ਜਾ ਰਹੀ ਸੀ, ਇੱਕੋ ਮੰਗ ਕੀਤੀ ਜਾ ਰਹੀ ਸੀ, ਇੱਕੋ ਇੱਕ ਅਪੀਲ ਇਹੀ ਕੀਤੀ ਜਾ ਰਹੀ ਸੀ ਕਿ ਮੇਰੀ ਸਿਰਫ ਇੱਕ ਵਾਰੀ ਅਧਿਕਾਰੀ ਦੇ ਨਾਲ ਗੱਲ ਕਰਾ ਦਿਓ, ਗੱਲ ਕਰਾ ਦਿਓ। ਪਰ ਅੱਗਿਓਂ ਜੋ ਜੱਜ ਸਾਹਿਬ ਨੇ ਉਹਨਾਂ ਦੇ ਵੱਲੋਂ ਫੈਸਲਾ ਖਿਲਾਫ ਦੇ ਵਿੱਚ ਸੁਣਾ ਦਿੱਤਾ ਗਿਆ। ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਤਾਂ ਗਿਆ ਹੀ ਹੈ, ਦੂਜੇ ਪਾਸੇ ਦੋਸ਼ੀ ਵੀ ਐਲਾਨ ਦਿੱਤਾ ਗਿਆ ਹੈਗਾ ਕਿ ਥਾਰ ਦੇ ਵਿੱਚੋਂ ਜਿਸ ਤਰੀਕੇ ਦੇ ਨਾਲ ਵੱਡੀ ਮਾਤਰਾ ਦੇ ਵਿੱਚ ਜੋ ਡਰੱਗ ਹੈ, ਜੋ ਚਿੱਟਾ ਹੈ ਉਹ ਬਰਾਮਦ ਹੋਇਆ ਸੀ, ਉਸ ਦੇ ਵਿੱਚ ਹੁਣ ਦੋਸ਼ੀ ਕਰਾਰ ਜੋ ਹੈ ਅਮਨਦੀਪ ਕੌਰ ਨੂੰ ਦੇ ਦਿੱਤਾ ਗਿਆ। ਇੰਸਟਾ ਕਵੀਨ, ਚਿੱਟੇ ਵਾਲੀ ਕੁਈਨ ਜਾਂ ਕਹਿ ਲਈਏ ਥਾਰ ਵਾਲੀ ਮੈਡਮ ਜੋ ਹੈਗੀ ਉਸ ਨੂੰ ਦੋਸ਼ੀ ਐਲਾਨਿਆ ਗਿਆ। ਹੁਣ ਇਸ ਨੂੰ ਫੇਰ ਤੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਹਾਲਾਂਕਿ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ, ਜਿਸ ਦੇ ਵਿੱਚ ਹੋਰ ਕੜੀਆਂ ਖੁੱਲ ਸਕਦੀਆਂ ਨੇ, ਹੋਰ ਕੜੀਆਂ ਜੁੜ ਸਕਦੀਆਂ ਨੇ, ਹੋਰ ਵੱਡੇ ਖੁਲਾਸੇ ਹੋ ਸਕਦੇ ਨੇ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਆਖਰ ਹੋਰ ਜਿਹੜੇ ਹੈਗੇ ਆ ਇਸ ਮਾਮਲੇ ਦੇ ਵਿੱਚ ਕਿਹੜੇ ਖੁਲਾਸੇ ਹੁੰਦੇ ਨੇ ਜਾਂ ਕਿਸ ਦੇ ਨਾਲ ਲਿੰਕ ਅਪ ਜਿਹੜਾ ਅਮਨਦੀਪ ਕੌਰ ਦਾ ਜੁੜਦਾ ਹੋਇਆ ਨਜ਼ਰ ਆਵੇਗਾ।